ਕੀ ਭੜਥੂ ਪੈ ਗਿਆ?
ਘਰ ਤੋਂ ਸਾਡਾ ਲੰਡਾ ਨਹੀਂ ਦੀਦਾ।
ਉਹ ਵੀ ਉਸਤਾਦ ਹੁਣੀ ਵੀ ਬਹਿ ਗਏ ਅੱਜ, ਕਾਰਾਗਿਰੀਆਂ ਚੱਲਣ ਡਈਆਂ ਅੱਜ। ਆ ਵੀ ਇੱਕ ਪੋਡਾ ਇੱਕ ਪੋਡਾ ਹੋਰ ਕਰਤਾ। ਆਹ ਦੱਸਿਓ ਵੀ ਮੁਰਗਾ ਕਿ ਮੁਰਗੀ, ਜਿਹਨੂੰ ਨੌਲੇਜ ਹੈ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ ਕਰਦੇ ਆਂ ਸ਼ੁਰੂ। ਤੇ ਆ ਬਾਬਿਓ ਜਾਲ ਲੱਗੇ ਆ ਰੰਗ ਕਰਨ, ਸਾਲਾ ਗੰਦਾ ਜਿਹਾ ਲੱਗਣ ਡਿਆ ਦੇਖਣ ਨੂੰ ਹਨਾ। ਕੀ ਕਹਿਣਾ?
ਮੈਂ ਉਹਦਾ ਕਿੱਦਾਂ ਕਰਦਾ ਸੀ ਆ, ਦੋ ਤਰੀਕ ਅੱਜ ਹੋ ਗਈ ਆ
ਦੋ ਤਰੀਕ ਅੱਜ ਕਿੰਨੀ ਹੋ ਗਈ? ਤੇਈ ਆ ਨਾ। ਉਹ ਬਾਬਿਓ ਸੋਰੀ ਯਾਰ, ਕੱਲ ਮੇਰੇ ਕੋ ਗਲਤ ਦੱਸ ਹੋ ਗਿਆ ਸੀਗਾ। ਚਾਰ ਮਈ ਦੀ ਬਾਜੀ ਆ ਤੇ ਛੱਬੀ ਅਪ੍ਰੈਲ ਨੂੰ ਬਾਜ ਐਂਟਰੀਆਂ ਫੜਦੀਆਂ ਆਪਾਂ। ਮੈਂ ਛੱਬੀ ਮਈ ਨੂੰ ਕਹੀ ਜਾਂਦਾ ਬਾਜੀ ਲੰਘਣ ਤੋਂ ਬਾਅਦ। ਤੇ ਉਹ ਸੋਰੀ ਯਾਰ, ਮੈਂ ਦੇਖੀ ਨਹੀਂ, ਮੈਂ ਇੱਦਾਂ ਵੀਡੀਓ ਪਾਤੀ ਐਡਿਟ ਕਰਕੇ ਤੇ ਉਹ ਦੇਖੀ ਹੈ ਨਹੀਂ ਕਲਿੱਪ ਉਹ, ਤੇ ਸੋਰੀ ਆ ਬਾਬੇ ਉਹ ਨਾ। ਤੇ ਉਹ ਹੈਗੀ ਆ ਛੱਬੀ ਤਰੀਕ ਨੂੰ ਆਪਾਂ ਐਂਟਰੀਆਂ ਫੜਨੀਆਂ ਤੇ ਚਾਰ ਮਈ ਦੀ ਬਾਜੀ ਆ ਤੇ ਛੱਬੀ ਅਪ੍ਰੈਲ ਨੂੰ ਫੜਨੀਆਂ ਆਪਾਂ। ਤੇ Kabootar ਵੀ ਕੱਢਤੇ ਬਾਬਿਓ, ਉਹ ਆਪਣਾ ਨੀਲੇ ਦਾ ਪੱਠਾ ਉੱਤੇ ਖੜ ਗਿਆ ਜਾ ਕੇ, ਬਾਕੀ ਥੱਲੇ ਥੱਲੇ ਲਿਟੀ ਜਾਂਦੇ ਆ। ਤੇ ਕੱਲ ਲੱਸੀ ਦਿੱਤੀ ਦਾ ਦੇਖ ਲਓ ਵੀ ਜਿਹੜੇ Kabootar ਥੱਲੇ ਅੜਦੇ ਸੀ ਮੂੰਹ ਅੱਡ ਕੇ, ਕੱਲੀ ਲੱਸੀ ਨੇ Kabootar ਉੱਪਰ ਖੜੇ ਆ ਜਾ ਕੇ। ਅੱਜ ਧੁੱਪ ਵੀ ਲੱਗੀ ਆ, ਹਵਾ ਹੁਵਾ ਬੰਦ ਆ ਤੇ Kabootar ਵੀ ਚੰਗੇ ਉੱਡਦੇ ਪਏ ਆ। ਅੜਾਰ ਹੀ ਦੱਸਣ ਡਈ। ਉਹ ਉੱਤੇ ਵੀ ਖੜੇ ਆ ਬਈ। ਇੱਕ ਮਿੰਟ ਬਾਬੇ, ਉੱਤੇ ਤਾਂ Kabootar ਮੈਂ ਦੇਖੇ ਹੀ ਨਹੀਂ। ਉਹ ਖੜੇ ਉੱਪਰ ਜਾ ਕੇ, ਬਾਹਲੇ ਉੱਚੇ ਆ। ਲਓ ਬਾਬੇ ਰੰਗ ਕਾਰਾਗਿਰੀਆਂ ਚੱਲਣ ਡਈਆਂ ਅੱਜ। ਆ ਵੀ ਇੱਕ ਪੋਡਾ ਇੱਕ ਪੋਡਾ ਹੋਰ ਕਰਤਾ ਆਪਾਂ। ਇੱਕ ਵਾਰੀ ਫੇਰ ਤੇ ਰੰਗ ਮਾਰ ਦਾਂਗੇ। ਆ ਜੋੜ ਜੀ ਨੂੰ ਵੀ ਕਰਤਾ ਤੇ ਇੱਧਰ ਵੀ ਜੋਟ ਪੁਰਾਣੀ ਆ, ਹੋਰ ਨਵੀਂ ਲਿਆਵਾਂਗੇ ਹੁਣ ਇੱਕ ਜੋਟ ਹੋਰ ਆਪਾਂ। ਤੇ ਆਈ ਚੱਕੋ ਬਾਬੇ ਕੰਮ ਖਿੱਚੀ ਜਾਂਦੇ ਆ, ਕਹਿੰਦੇ ਆ ਵੀ ਅਗਲੇ ਕਰਾਂਗੇ। ਕਮੈਂਟ ਕਰਕੇ ਦੱਸੋ ਵੀ ਜਿੱਦਾਂ ਪੀਲੀ ਵਧੀਆ ਲੱਗਦੀ ਪਈ, ਆੜੀਆਂ ਦੋ ਦੋ ਵਿੱਚ ਸੀਖਾਂ ਨਹੀਂ ਆਹ ਸਾਰੀਆਂ ਜਿਹੜੀਆਂ ਵਿੱਚ ਦੋ ਦੋ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀ ਪੀਲੀਆਂ ਕਰ ਦਈਏ, ਇਹਦਾ ਵਧੀਆ ਲੱਗੂਗੀਆਂ। ਸਾਰੇ ਭਰਾਵਾਂ ਦੀ ਸਲਾਹ ਦੇ ਨਾਲ ਹੀ ਆ ਕੰਮ, ਖਿੱਚ ਕੇ ਰੱਖਾਂਗੇ ਹਨਾ। ਤੇ ਇੱਥੇ ਵੀ ਕੋਈ ਨਾ ਕੋਈ ਬਣਵਾਉਂਦੇ ਆ ਅੱਜ, ਹੁਣ ਅੱਜ ਦੇਖਦਾ ਜਾਂ ਕੱਲ੍ਹ ਹੋਣਾ, ਉੱਤੇ ਲਿਖ ਕੇ ਆਪਣਾ ਨਾਮ ਵੀ Gopimalikpur, ਐਦਾਂ ਹੋਰ ਕੁਝ ਵੀ ਲੱਲੇ ਭੱਬੇ ਜੇ ਕਰ ਦਿਆਂਗੇ। ਇੱਥੇ ਅੰਦਰ ਵੀ ਆਹ ਵੀ ਦਰਵਾਜ਼ੇ ਚੇਂਜ ਕਰਨੇ ਆ ਹੌਲੀ ਹੌਲੀ, ਕਿਉਂਕਿ ਬਾਜ਼ੀਆਂ ਹੁਣ ਬੀਜੀ ਹੋ ਗਿਆ ਕੰਮ। ਤੇ ਆ ਵੀ ਰੰਗ ਕਰਨ ਵਾਲੀ ਪਈ ਆ, ਇਹਨੂੰ ਵੀ ਕਰਨਾ ਰੰਗ। ਲਓ ਬਾਬੇ ਗਿਆਰਾਂ ਵਜੇ ਦਾ ਟਾਈਮ ਤੇ Kabootar ਉੱਡੀ ਜਾਂਦੇ ਆ। ਉਹ ਕੀ ਭੜਥੂ ਪੈ ਗਿਆ?
ਹੈਂ ਘਰ ਤੋਂ ਸਾਡਾ ਲੰਡਾ ਨਹੀਂ ਦੀਦਾ।
ਕੀ ਭੜਥੂ ਪੈ ਗਿਆ? ਲੰਡਾ ਗਵਾਤਾ,
ਲੰਡਾ ਪਤਾ ਨਹੀਂ ਕਿੱਥੇ ਚਲ ਗਿਆ ਸਾਲਾ, ਦੀਦਾ ਹੀ ਨਹੀਂਗਾ।
ਲੰਡਾ ਹੋ ਗਿਆ ਰੱਬ ਨੂੰ ਪਿਆਰਾ ਮਿੱਲਾ ਦਾ।
ਹੂੰ
ਜਾਂ ਤਾਂ ਕਿਸੇ ਦੇ ਪਿੰਡ ਉੱਡਦਾ ਹੀ ਤੇ ਜਾਂ ਬਹਿਰੀ ਲੈ ਗਈ ਆ।
ਹੂੰ ਸਹੀ ਗੱਲ ਆ।
ਉਦਣ ਵੀ ਮਸਾਂ ਹੀ ਬਚ ਕੇ ਆਇਆ ਬਹਿਰੀ ਤੋਂ ਉਹ।
ਆਹ ਕਿਹੜਾ ਮਾਂ ਜਿਹੜਾ ਕੋਠੇ ਦਾ?
ਕੋਠੇ ਤੇ ਲੱਗ ਗਿਆ ਪੂਰਾ ਟੈਂਕੀ ਨਾਲ।
ਲੋ ਬਾਬੇ, ਕਬੂਤਰ ਉੱਡੀ ਜਾਂਦੇ ਆ, ਕਬੂਤਰ ਫਾਹੇ ਵੱਢੀ ਜਾਂਦੇ ਆ। ਅੱਜ ਮੌਸਮ ਵਧੀਆ ਕੈੜਾ ਲੱਗ ਗਿਆ, ਧੁੱਪ ਧੁੱਪ ਐਨ ਸਿਰੇ ਦੀ। ਆਹ ਪਿੰਡ ਮੋਲੀ ਵਾਲੀ, ਪਿੰਡ ਮੋਲੀ ਵਾਲੀ ਦੁਬਾਰਾ ਤਿਆਰ ਹੋਣ ਦੀ। ਪਿੰਡ ਮੋਲੀ ਬਾਜੀ ਜਿੱਤ ਕੇ ਆਈ ਸ਼ੇਖੂਪੁਰ ਵਾਸ਼ਿੰਗ ਮਸ਼ੀਨ। ਇਹ ਹੁਣ ਦੁਬਾਰਾ ਜਾਊ ਫੇਰ, ਇਹ ਜਾਊਗੀ ਵੀ ਪਿੰਡ ਮੋਲੀ ਹੋਈ। ਲੋ ਵੀ ਬਾਬੇ, ਰੋਟੀ ਆ ਗਈ, ਨਾਲ ਚਟਣੀ, ਪਿਆਜ਼, ਅੰਬੀ, ਪੂਤਨਾ, ਧਨੀਆ ਧੁਨੀਆ ਕਈ ਕੋ ਪਾ ਕੇ, ਨਾਲ ਮੂੰਗੀ ਮਸਰਾਂ ਦੀ ਦਾਲ ਤੇ ਉੱਤੇ ਦੇਸੀ ਘਿਓ ਗੱਡ ਕੇ, ਨਾਲ ਘਰ ਦੇ ਟਮਾਟਰਾਂ ਦਾ ਸਲਾਦ ਤੇ ਨਾਲ ਰੋਟੀ ਤੇ ਨਾਲ ਸ਼ੀਲਾ ਆ ਗਿਆ ਖਾਣ। ਚੱਕ ਦੇ ਵੀ ਫੱਟੇ। ਤੇ ਕਬੂਤਰ ਉੱਡੀ ਜਾਂਦੇ ਬਾਬਿਓ। ਸਾਢੇ ਕੁ ਗਿਆਰਾਂ, ਬਾਰਾਂ ਦਾ ਟਾਈਮ ਹੋ ਗਿਆ ਤੇ ਆਹ ਟਾਈਮ ਹੋ ਗਿਆ ਗਿਆਰਾਂ ਵੱਜ ਕੇ ਅਠਾਰਾਂ ਮਿੰਟ। ਜਾਂ ਕਬੂਤਰ ਇੱਕ ਬਹਿ ਗਿਆ, ਉਹ ਤਾਂ ਬੱਚਾ ਜਿਹਾ ਉੱਤੇ ਰੰਗ ਲਾਇਆ, ਨਿੱਕਾ ਬੱਚਾ ਹਜੇ, ਹੱਥੀ ਪਾਲਦੇ ਪਏ ਉਹਨੂੰ। ਜਾਂ ਕਬੂਤਰ ਬੈਠਾ ਰੱਤਾ। ਬਾਬੇ, ਸਾਢੇ ਬਾਰਾਂ ਦਾ ਟਾਈਮ ਹੋ ਗਿਆ, ਬਾਰਾਂ ਵੱਜ ਕੇ ਤੇ ਵੀਹ ਮਿੰਟ ਹੋ ਗਏ ਹੋਊਗੇ, ਬਾਰਾਂ ਵੀਹ ਹੈ। ਕਿੱਥੇ ਆ? ਉੱਚੇ ਹੀ ਆ ਨਾ, ਆਹ ਖੜੇ ਆ, ਚਾਰ ਉੱਡਦੇ ਆ ਬਾਬਿਓ। ਤੇ ਆ ਕਬੂਤਰੀ ਬਹਿ ਗਈ ਹੁਣ ਆਪਣੀ, ਹੁਣੀ ਬੈਠੀ ਆ ਬਾਰਾਂ ਵੱਜ ਕੇ ਵੀਹ ਮਿੰਟ ਤੇ ਹਨਾ। ਉਹ ਤਾਂ ਬੱਚਾ ਉੱਦਾਂ ਹੀ ਛੱਡਿਆ ਨਾਲ। ਤੇ ਇੱਧਰ ਵੀ ਬੈਠੇ ਆ ਕਬੂਤਰ, ਆ ਵੀ ਹੁਣੇ ਬੈਠਾ, ਆ ਵੀ ਹੁਣੇ ਬੈਠਾ, ਇਕੱਠੇ ਹੀ ਬੈਠੇ ਆ ਨਾ। ਆ ਵੀ ਕਬੂਤਰ ਹੁਣੇ ਬੈਠਾ ਤੇ ਆਹ ਵਾਲਾ ਇਹ ਵੀ ਹੁਣੇ ਬੈਠਾ ਹਨਾ।
ਇਹ ਵੀ ਹੋਣੇ
ਤੇ ਜਿਹੜੇ ਪਹਿਲਾਂ ਬੈਠੇ ਸੀ, ਪਰ ਰੱਤਾ ਬੈਠਾ ਨਾ ਇੱਕ, ਜਿਹੜਾ ਪਹਿਲਾਂ ਬਹਿ ਗਿਆ ਬਾਬੇ, ਉਹ ਵੀ, ਉਹਦੇ ਵੀ ਦਰਸ਼ਨ ਕਰ ਲਓ।
ਇੱਕੋ ਬੈਠਾ ਸੀ ਪਹਿਲਾਂ ਉਹ ਬਸ।
ਕਿੱਥੇ ਗਿਆ? ਆ ਲਓ ਬਈ, ਆਹ ਖੁੱਡਾ ਸਾਫ਼ ਕਰਕੇ ਵਧੀਆ ਤਰੀਕੇ ਨਾਲ ਚ ਮਿੱਟੀ ਫੇਰਾਂਗੇ ਮਾੜੀ ਮਾੜੀ ਜੀ, ਕੋਈ ਕਬੂਤਰ ਕਈ ਵੇਲੇ ਭੁੱਖੇ ਨੂੰ ਤਾਂ ਮਿੱਟੀ ਖਾਣ ਲੱਗ ਪੈਂਦੇ ਨੇ, ਇਸ ਕਰਕੇ ਵਧੀਆ ਮਿੱਟੀ ਫੇਰਦਾ ਜਿਹਦੇ ਖਾਣਾ ਹੋਵੇ। ਇਹ ਹੁਣ ਬਿੱਠਾਂ ਜੀਆਂ ਆ ਜਾਂ ਥੱਲੇ ਖਿਲਰਿਆ ਕਈ ਮਾਲ ਪੱਤਾ ਜਿਹਾ ਖਾਣ ਨਾ। ਤੇ ਆਹ ਕਬੂਤਰ ਬਹਿ ਗਿਆ ਸੀ, ਇਹ 'ਚ ਛੱਡਿਆ ਕਰਾਂਗੇ। ਬੱਚੇ ਚੱਕ ਕੇ ਉੱਤੇ ਕਰਤੇ ਆ, ਉੜਨ ਵਾਲੇ ਕਬੂਤਰ ਜਿਹੜੇ ਸੀ ਉਹ ਸਾਰੇ ਥੱਲੇ ਲੈ ਆਂਦੇ ਇੱਧਰ। ਇਹ ਆ ਚੱਕੋ ਉੱਪੇ ਤਾਂ ਮੈਂ ਤੁਹਾਨੂੰ ਕੱਲ ਵੀ ਸ਼ਾਇਦ ਦਿਖਾਤਾ ਨਾ, ਕੱਲ ਦੀ ਵੀਡੀਓ 'ਚ ਵੀ ਦਿਖਾਇਆ ਹੋਇਆ। ਆਹ ਕਬੂਤਰ ਸਾਰੇ ਹੀ ਥੱਲੇ ਲੈ ਆਂਦੇ ਆਪਾਂ। ਆਹ ਖੁੱਡੇ ਖੱਡੇ ਸਾਫ ਚੰਡ ਕੱਢੇ ਪਏ ਆ ਸ਼ੀਲੇ ਨੇ। ਸਫਾਈ ਬਹੁਤ ਕਰਦਾ ਬੰਦਾ, ਮਿਹਨਤ ਕਰਦਾ, ਲੱਗਾ ਰਹਿੰਦਾ ਤੇ ਕਰਨੀ ਵੀ ਚਾਹੀਦੀ ਆ ਤੇ ਮਿਹਨਤ ਦਾ ਫਲ ਵੀ ਮਿਲਣਾ ਚਾਹੀਦਾ ਹਨਾ। ਤੇ ਛਤਰੀ ਛੁਤਰੀ ਲੱਗੀ ਆ ਤੇ ਆਹ ਪਿੰਜਰੇ ਪੁੰਜਰੇ ਰੰਗ ਕਰਕੇ ਬਾਬੇ ਰੱਖਤੇ। ਓਹੋ, ਮੇਰਾ ਰੰਗ ਸੁੱਕ ਗਿਆ ਬਈ। ਲੋ ਵੀ ਉਸਤਾਦ ਹੁਣੀ ਵੀ ਬਹਿ ਗਏ ਅੱਜ। ਅੱਜ ਮਾਂਜ ਗਈ ਆਪਣੀ ਟੂਸਿਆਂ ਵਾਲੀ। ਇੱਕ ਦੇ ਲਾਗੇ ਪਾਗੇ ਟਾਈਮ ਹੋ ਗਿਆ, ਇੱਕ ਵੱਜ ਹੀ ਚੱਲਾ। ਕਿੱਥੇ ਗਈ ਟੂਸੇ ਵਾਲੀ, ਕਿੱਧਰ ਗਈ? ਆਹ ਫਿਰਦੀ ਵੀ ਕੱਲੀ ਹੋਈ, ਵਾਟਾਂ ਹੀ ਵੱਢਦੀ ਫਿਰਦੀ ਅੱਜ ਡੇਢ ਵਜੇ, ਇੱਕ ਵਜੇ ਸੋਰੀ। ਇਹ ਕਿੱਥੇ ਗਈ? ਘੁੰਮ ਜਾਂਦੀ ਮਿੰਟੋ ਮਿੰਟੀ ਕੁੜੀ ਆ ਇਹਦੀ।
ਪਤਾ ਨਹੀਂ ਚੜ੍ਹ ਗਈ ਬਾਬੇ ਉਹ ਤਾਂ ਨੂੰ, ਹਿੱਲ ਗਈ ਨਿਗਾਹ ਚੋਂ। ਤੇ ਆਹ ਫਿਰਦੀ, ਜੂਮ ਟਕਾਇਆ ਸੀ। ਆਹ ਲੋ, ਓਹੋ ਪੈਰ ਸੜਦੇ ਬਾਬੇ, ਉਹ ਖਲੋ ਨਹੀਂ ਹੁੰਦਾ ਪਿਆ ਪੈਰ ਸ਼ੀਲੇ, ਪੈਰ ਮਗਦੇ ਥੱਲੇ ਚੱਪਲ ਪਾਓ। ਪੂਰਾ ਸੇਕਾ ਅੱਜ, ਮੱਚਦੇ Kabootar ਆਪਣੇ ਸਾਰੇ। Kabootar ਐਨ ਬੈਠੇ ਆ, ਅੱਧੇ Kabootar ਤੰਗ ਹੋ ਕੇ ਬੈਠੇ ਆ ਤੇ ਕੋਈ ਪੂਰਾ ਵੀ Kabootar ਵਧੀਆ ਜ਼ੋਰ ਲਾ ਕੇ ਆਇਆ। ਇੱਕ ਵਜੇ ਦਾ ਟਾਈਮ ਆ ਦਿਨ ਦੇ ਵਿੱਚ ਬਹੁਤ ਸਹੀ ਕਰਕੇ ਆਇਆ।
ਬਸ ਹੋਈ ਪਈ ਉਹਦੀ।
ਹਾਂ ਬਸ ਹੋਈ ਆ, ਕਿਉਂਕਿ ਕੱਚੇ Kabootar ਆ ਨਾ, ਪਾਣੀਆਂ ਪੂਣੀਆਂ ਤੇ ਹੁਣ ਕਰਾਂਗੇ ਇਹਨਾਂ ਨੂੰ। ਹਜੇ ਪਾਣੀ ਤੇ ਨਹੀਂ, ਸੁੱਕੇ ਹੀ ਆ Kabootar, ਕਿਉਂਕਿ ਅੱਜ ਉੱਦਾਂ ਵੀ ਬਸ ਹੋਣੀ ਹੋਣੀ ਆ, ਕਿਉਂਕਿ ਇੱਕ ਤਾਂ ਗਰਮੀ ਨਹੀਂ ਪਈ ਕਿੰਨੇ ਦਿਨ ਹੀ, ਛਿੱਟਾਂ ਜਿਹੀਆਂ ਵੀ ਪੈ ਗਈਆਂ, ਹਨੇਰੀ ਜਿਹੀ ਉੱਡੇ ਆ, ਠੰਡੇ ਮੌਸਮ 'ਚ ਉੱਡੇ ਆ। ਅੱਜ ਪੈ ਗਿਆ ਪਟਾਕਾ, ਅੱਜ ਮੱਚਦੇ ਆ। ਜਿਹੜੀ ਘੱਟ ਉੜੀ ਆ ਇਹ ਕਬੂਤਰੀ ਆਪਾਂ ਡਾਈ ਨਹੀਂ ਇੰਨੀ, ਜਿਹੜੀ ਆ ਉੜਦੀ ਟੂਸੇ ਵਾਲੀ, ਉਹ ਰੱਬ 'ਚ ਖੜੀ ਜਾ ਕੇ। ਇਹ ਜ਼ੂਮ 'ਚ ਦੇਖੋ ਆਉਂਦੀ ਕਿ ਨਹੀਂ ਆਉਂਦੀ। ਆਹ ਫਿਰਦੀ ਬਾਬੇ, ਆਹ ਦੇਖੋ, ਹੈ ਨਹੀਂ ਉੱਚੀ ਜ਼ਿਆਦਾ ਖੜੀ ਆ। ਤੇ ਇਹ ਇਹ ਕਬੂਤਰ ਆ ਗਰਮੀ ਵਾਲੀਆਂ, ਇਹ Kabootar ਚੱਲਣੇ ਆ ਹੁਣ। ਇਹ ਜਿਹੜੇ Kabootar ਪਹਿਲੇ ਸੀ ਨਾ, ਇਹ ਸਾਰੇ ਹੀ ਆਪਾਂ ਠੰਡ 'ਚ ਕੱਢੇ ਹੋਏ ਆ, ਠੰਡੇ ਮੌਸਮ 'ਚ। ਹੁਣ ਆ ਜਿੰਨੀਆਂ ਕਬੂਤਰੀਆਂ ਆਪਾਂ ਕੱਢੀਆਂ, ਦੇਖੋ ਆਹ ਵਾਲੀਆਂ ਆ, ਜਿੰਨੀਆਂ ਕਬੂਤਰੀਆਂ ਕੱਢੀਆਂ ਸਾਰੀਆਂ ਵਧੀਆ ਹੀ ਆ। ਇਹ ਹੁਣ ਲੋ ਵਾਲੀਆਂ ਹੀ ਆ ਤੇ ਲੋ ਵਾਲੇ ਸਰੀਰ ਆ ਇਹਨਾਂ ਦੇ, ਆਪ ਹੀ ਦੱਸਣ ਡਏ ਹਨਾ। ਦੋ ਤਿੰਨ ਇੱਧਰ ਹੋਣੀਆਂ ਆ। ਆਹ ਬਹੁਤ ਚੀਜ਼ ਵਧੀਆ ਬਣੀ ਆ ਆਪਣੀ ਜਿਹੜੀ ਕੱਲੇ ਕੱਲੇ Kabootar ਦੀ। ਲਓ ਜੀ, ਇੱਕ ਉਹ ਬੈਠੀ ਆ, ਇੱਕ ਉਹ ਥੱਲੇ ਆ, ਇੱਕ ਆਹ। ਤੇ ਇਹ ਚੱਲਣੀ ਗਰਮੀ ਵਾਲੇ Kabootar ਹੁਣ ਜਿਹੜੇ ਚੱਲਣੇ, ਹੁਣ ਗਰਮੀ ਵਾਲੇ ਚੱਲਣੇ ਆ। ਜਿਹੜੇ ਆਪਾਂ Kabootar ਪਹਿਲਾਂ ਡਾਉਂਦੇ ਰਹੇ ਆ, ਉਹ Kabootar ਹੁਣ ਨਹੀਂ ਪਾਸ ਹੋਣੇ। ਆੜੇ ਸੱਤ ਅੱਠ ਆ, ਚਲੋ ਛੱਡ ਲਾਂਗੇ ਬਾਜ਼ੀਆਂ, ਪਰ ਗਰਮੀ ਨਹੀਂ ਨਾ ਕੋ ਚੱਲੀ ਜਾਣੀ। ਇਹ ਤਾਂ ਹੁਣ ਆਪਣੇ ਕਾਰਾਗੀਰੀਆਂ ਤੇ ਉੱਡਣਗੇ ਇਹ। ਜੇ ਆਪਾਂ ਕਹੀਏ ਵੀ ਉੱਦਾਂ ਹੀ ਉੱਡ ਜਾਣਗੇ, ਨਹੀਂ, ਮੁਸ਼ਕਲ ਆ। ਲੋ ਵੀ ਬਾਬੇ Kabootar ਲਾਲੇ ਆ, ਬੱਚੇ ਸਾਰੇ ਬਾਹਰ ਕੱਢੇ ਸੀ। ਹਾਂ
ਸਾਰੇ ਉਡਾਇਆ ਕਰੀਏ ਇਕੱਠੇ,
ਇਕੱਠੇ ਡਾ ਦਿਆ ਕਰੀਏ ਸਾਰੇ,
ਜਿਹੜਾ ਵੱਧ ਉੱਡਿਆ ਕਿਹੜਾ ਉਹ ਕੱਢੀਏ ਸਾਰੇ Kabootar.
ਕੱਢਣੇ ਹੀ ਆ ਇਹ, ਇਹਨਾਂ ਨੂੰ ਕਰਨਾ ਹੁਣ ਡਾਈ ਆ।
ਆ ਦੋ ਚਾਰ ਦਿਨ ਏਦਾਂ ਟੱਕ ਲਾ, ਆ ਦੋ ਚਾਰ ਦਿਨ ਏਦਾਂ ਟੱਕ ਲਾ।
ਆਹੋ ਬਾ ਗਰਮੀ ਵੀ ਆ ਗਈ ਨਾ, ਚੱਲਣੇ ਵੀ ਨਹੀਂ ਹੁਣ, ਚਲਾਉਣੇ ਪੈਣੇ Kabootar ਇਹ। ਆ ਜਾਓ, ਤੁਹਾਨੂੰ ਸੁਣਦਾ ਨਹੀਂ,
ਜਿਹੜਾ ਚੰਗਾ ਜਿਹੜਾ ਚੰਗਾ ਦੋ ਤਿੰਨ ਵਜਾਉਣ ਲੱਗ ਪਿਆ ਉਹਨੂੰ ਗਿਰੀਆਂ ਤੇ ਕਰੀ ਜਾਓ।
ਉਹ ਚੱਕ ਚੱਕ ਛੱਡੀ ਜਾਵੇ।
ਨਹੀਂ ਗਿਰੀਆਂ ਤੇ ਕਰੀ ਜਾਓ।
ਉਹ ਪਾਣੀ ਪਾਣੀ ਚੱਕਿਆ ਨਹੀਂ।
ਪਾਣੀ ਹੈ ਹੀ ਨਹੀਂ ਇੱਥੇ ਮੈਂ ਸਾਫ ਆ।
ਅੱਛਾ ਪਾਣੀ ਖਾਲੀ ਆ ਨਾ। ਹਾਂ ਪਾਣੀ ਚੱਕਿਆ ਨਹੀਂ, ਚੇਤਾ ਭੁੱਲ ਗਿਆ। ਸਾਹ ਸੂਹ ਲੈ ਲੈਂਦੇ ਮਾੜਾ ਜਿਹਾ। ਜਾਂ ਤੇ ਛਿੱਲੀਏ ਬਾਬੇ ਉਹ ਗਿਰੀਆਂ ਤੇ ਇੱਥੇ ਅੰਦਰ ਹੀ ਲਿਆ ਛਿੱਲੇ ਹਵਾ ਹਰੇ। ਲੈ ਬਾਬੇ ਗਿਰੀਆਂ ਗੁਰੀਆਂ ਛਿੱਲ ਕੇ ਤੇ ਮਿਲਦੇ ਆ ਹਨਾ। ਆਹ ਸ਼ੇਰਨੀਆਂ ਆਪਾਂ ਬਹਿ ਬੂ ਗਈਆਂ ਜਿਹੜੀਆਂ, ਤੇ Kabootar ਇੱਧਰ ਛੱਡ ਲਏ ਆ ਸਾਰੇ ਹੀ ਆਪਾਂ। ਦੇਖੋ ਜਿਹੜੇ Kabootar ਕੱਢਦੇ ਆ ਬਸ ਇਹਨਾਂ ਨੂੰ ਛੱਡ ਲੈਣਾ ਹੁਣ ਬਾਜੀ ਬਸ ਇੱਕ ਦੋ ਦਿਨਾਂ 'ਚ ਨਾ ਜਿਹੜੀ ਵੀ ਬਾਜੀ ਹੁਣ ਦਿਖੀ ਗਈ ਬਸ ਕੱਢੀ ਜਾਣੇ Kabootar. ਤਿੰਨ ਆ ਆ ਤੇ ਚਾਰ ਆ ਆ, ਸੱਤ ਤੇ ਸੱਤ ਤੇ ਤਿੰਨ ਆ ਆ, ਸੱਤ ਤਿੰਨ ਦਸ ਜਿਹੜੇ ਰੈਡੀ ਪਏ ਆ। ਤੇ ਆਹ ਕਬੂਤਰੀਆਂ ਵੀ ਬਸ ਰੈਡੀ ਨਾਲ ਦੀਆਂ ਹੀ ਆ, ਕੱਲ੍ਹ ਨੂੰ ਕੱਢਾਂਗੇ ਤੇ ਦੇਖਦੇ ਕੀ ਕਰਦੀਆਂ ਹਨਾ, ਫਿਰ ਉਦਾਂ ਹੀ ਉਸੇ ਹਿਸਾਬ ਨਾਲ ਇਹ ਵੀ ਚੱਕਦੇ। ਬਾਬੇ ਗਿਰੀਆਂ ਲੱਗੇ ਆ ਛਿੱਲਣ ਤੇ ਆ ਇਹਦੀ ਵੀ ਛਿੱਲੀ ਜਾਂਦਾ ਮੈਂ। ਸਾਰੀਆਂ ਕਬੂਤਰੀਆਂ ਨੂੰ ਪਾਉਂਦੇ ਆ ਤੇ ਆਹ ਵੀ ਕਬੂਤਰਾਂ ਨੂੰ ਬਸ ਲਾਈਏ ਬਦਾਮ ਬਦੂਮ ਖਾਣ ਤੇ ਥੋੜ੍ਹੇ ਵਾਲੇ ਪਾ ਕੇ, ਇਹ ਵੀ ਸਿੱਧੇ ਪੱਧਰੇ ਜਿਹੇ ਕਰਦੇ ਆ ਕਿ ਨਹੀਂ ਛਿੱਲੇ। ਗਿਰੀਆਂ ਪਹਿਲਾਂ ਉਹਨਾਂ ਜੋਗੀਆਂ ਛਿੱਲ ਲੈਂਦੇ ਆ ਜਿਹੜੇ ਪਾਉਂਦੇ ਆ ਪਾ ਕੇ, ਤੇ ਬਾਕੀ ਦੀਆਂ ਗਿਰੀਆਂ ਜਿੰਨੀਆਂ ਬਚੀਆਂ ਉਹ ਫਿਰ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਪਾ ਦਾਂਗੇ ਤੇ ਥੋੜ੍ਹੀਆਂ ਜਿਹੀਆਂ ਆਹ ਮਾ ਉਹ ਦੂਜੀਆਂ ਨੂੰ ਪਾ ਦਾਂਗੇ। ਹੂੰ ਲੋ ਬਾਬੇ ਆਹ Kabootar ਹੁਣ ਕੱਢਣੇ ਆ, ਇਹਨਾਂ ਨੂੰ ਵੀ ਗਿਰੀਆਂ ਤੇ ਕਰ ਲਈਏ ਹਨਾ, ਗਜਾ ਲਈਏ ਇੱਕ ਵਾਰੀ ਗਿਰੀਆਂ ਖਾਣ। ਲੋ ਵੀ ਜਿਨ੍ਹਾਂ ਨੇ ਤਾਂ ਖਾਧੀਆਂ ਉਹ ਤਾਂ ਚਾਪੀ ਜਾਂਦੇ ਆ।
ਸਾਰੇ ਨੇ ਖਾਧੀ ਖਾਧੀ ਲਾ ਕੇ
ਨਹੀਂ ਨਵੇਂ ਆ, ਨਹੀਂ ਮੇਰੇ ਵਿੱਚ ਜਿਹੜੇ ਪਿਛਲੇ ਆ ਉਹਨਾਂ ਨੇ ਵੀ ਖਾਧੀਆਂ ਗਿਰੀਆਂ। ਉਹ ਥੋੜ੍ਹੀ ਗਿਰੀ ਖਾਧੀ ਉਹ ਲਾਲ ਚੀਨੇ ਨੇ, ਜਿਹੜਾ ਪਹਿਲੀ ਬਾਜੀ ਲਈ ਕੱਢਿਆ ਸੀ, ਉਹ ਲਾਲ ਚੀਨਾ ਖਾਣ ਡਿਆ ਜਿਹੜਾ, ਉਹਨੇ ਖਾਧੀਆਂ, ਡੱਬੇ ਨੇ ਖਾਧੀਆਂ, ਉਹ ਚਿੱਟੀ ਅੱਖ ਵਾਲੇ ਨੇ ਖਾਧੀਆਂ ਆ।
ਕਿਹੜਾ ਉਹ ਵਾਲਾ ਉਹੀ ਖਾਂਦੇ ਪਏ ਜਿਹੜੇ ਖਾਂਦੇ ਆ।
ਹਾਂ ਹਾਂ ਬਾਈ ਨਾਲ ਦੇਖ ਕੇ ਹੁਣ ਲੱਗੂਗੇ ਨਾ ਇਹ ਵੀ ਸਾਰੇ ਲੱਗ ਜੂਗੇ ਇੱਕ ਵਾਰੀ ਇੱਦਾਂ। ਹੁਣ ਇਹ ਤਾਂ ਖੁੱਲੀਆਂ ਹੀ ਪਾਤੀਆਂ ਬਾਬੇ, ਇੱਕ ਵਾਰੀ ਹੁਣ ਲੱਗ ਜਾਣਗੇ ਨਾ, ਜਦੋਂ ਲੱਗ ਗਏ ਫੇਰ ਇਕੱਲੇ ਇਕੱਲੇ ਨੂੰ ਪਾਇਆ ਕਰਾਂਗੇ ਗਿਰੀਆਂ ਇਹਨਾਂ ਨੂੰ। ਅਜੇ ਕਈ ਤਾਂ ਡਰੀ ਜਾਂਦੇ ਆ। ਉਹ ਖਾ ਲਓ ਕੁੜੀ ਜਾਵੇ, ਬਦਾਮ ਆ ਅੱਠ ਸੌ ਰੁਪਏ ਕਿੱਲੋ ਆ ਸਾਲੇ, ਦਾਣੇ ਤੁਸੀਂ ਖਾਂਦੇ ਵੀਹ ਰੁਪਏ ਕਿੱਲੋ ਵਾਲੇ, ਪੱਚੀ ਵਾਲੇ, ਅੱਠ ਸੌ ਵਾਲੇ ਬਦਾਮ ਨਹੀਂ ਤੁਹਾਡੇ ਲੰਘਦੇ। ਖਾ ਲਓ ਖਾ ਲਓ। ਜਿਨ੍ਹਾਂ ਨੇ ਖਾਧੇ, ਜਿਹਨਾਂ ਨੂੰ ਪਤਾ ਆ ਵੀ ਇਹਨਾਂ ਦਾ ਕੋਈ ਫਾਇਦਾ ਹੈਗਾ, ਉਹ ਦੇ ਲੱਗਦਾ ਨਾਪਦੇ ਪਏ ਹੀਲੇ।
ਬਹੁਤਾ ਦੇਖੀ ਨਾ ਬੱਤੀ
ਹੈਂ ਬਾ ਬੜੇ ਆ ਬੜੇ ਆ, ਜ਼ਿਆਦਾ ਵੀ ਭਿੱਜੇ ਰਹਿ ਜਾਂਦੇ ਤਾਂ।
ਇਹ ਇਹਦਾ ਉਹਨਾਂ ਦਾ ਪਤਾ ਨਹੀਂ।
ਹੋਰ ਹੋਰ ਉਹ ਮੈਨੂੰ ਕੀ ਪਤਾ ਕਿੱਧਰਲਾ ਚ ਕੱਢੀ ਫਿਰਦਾ।
ਆ ਕਿੱਥੇ ਦਾ ਕੁਝ ਆ ਗਿਆ? ਵਾਧੂ ਹੋ ਕੁਝ ਇਹ।
ਉੱਚਾ ਵਾਧੂ ਨਹੀਂ ਇੱਦਾਂ ਹੋਣਾ।
ਇਦਾਂ ਕਰਦੇ ਉਧਰ ਰੱਖ ਦੇ ਵੱਡਾ ਕੁੱਜਾ ਫੇਰ।
ਨਹੀਂ ਨਹੀਂ ਉੱਧਰ ਹੈ ਨਹੀਂ।
ਉਧਰ ਹੈਗੇ ਪੂਰੇ।
ਬੱਚਿਆਂ ਵਾਲੇ ਕਿੰਨੇ ਆ ਉੱਤੇ?
ਇੱਕੋ ਹੀ ਇੱਕ ਆ, ਦੋਨੇ ਹੀ ਆ।
ਬੱਚਿਆਂ ਵਾਲੇ ਦੋ ਕਰਦੇ ਕੋਈ, ਥੱਲੇ ਵੀ ਮੁੱਕ ਜਾਂਦਾ ਸੀ ਉਹਨਾਂ ਦਾ ਪਾਣੀ।
ਨਹੀਂ ਨਹੀਂ ਉਹ ਉਹ ਨਹੀਂ ਨਹੀਂ ਆਹ ਵੱਡਾ ਰੱਖ ਲਾ ਉੱਤੇ ਫੇਰ।
ਚੱਲ ਸਹੀ ਆ। ਲਓ ਬਾਬੇ ਬਦਾਮ ਬਦੂਮ ਪਾਤੇ ਆ, ਹੁਣ ਕਣਕ ਪਾਉਣੀ ਆ ਬਸ ਬਾਕੀ ਕਬੂਤਰਾਂ ਨੂੰ। ਤੇ ਇਹਨਾਂ ਨੂੰ ਪਾਤੀ ਕਣਕ ਛੀਲੇ, ਐ ਟੈਟ ਕਰ ਦੇਣੀ ਇਹ ਕਰੀ। ਅਗਲੇ ਸਾਲ ਬਾਬੇ ਆ ਕੰਧਾਂ ਕੁੰਧਾਂ ਕਢਾ ਕੇ ਨਾ ਹੁਣ ਬਾਜ਼ੀਆਂ 'ਚ ਬੀਜੀ ਆਪਾਂ ਸੀਲਿੰਗ ਸੂਲਿੰਗ ਕਰਾਵਾਂਗੇ ਵਧੀਆ ਤਰੀਕੇ ਨਾਲ, ਸਾਰੀ ਸੀਲਿੰਗ ਕਰਾ ਕੇ ਥੱਲੇ ਇੰਨੀ ਨਹੀਂ ਕਰਾ ਦੇਣੀ ਆਪਾਂ। ਤੇ ਵਾਹਵਾ ਉੱਚਾ ਆਪਣੇ ਤੋਂ ਘੱਟੋ ਘੱਟ ਹੱਥ ਖੜਾ ਕਰਕੇ ਖਲੋਤਾ ਮੈਂ ਉੱਪਰ, ਕਾਫੀ ਉੱਚਾ ਆ ਤੇ ਇੰਨੀ ਨਹੀਂ ਸੀਲਿੰਗ ਕਰਾ ਦੇਣੀ ਆਪਾਂ। ਇਹ ਆ ਦਰਵਾਜ਼ੇ ਜਿਹੜੇ ਲੱਗਦੇ ਹੋ ਜਾਣ ਤੇ ਦਰਵਾਜ਼ੇ ਵਧੀਆ ਬਣਾਵਾਂਗੇ ਟੌਪ ਦੇ। ਆ ਦਰਵਾਜ਼ੇ ਲਾ ਦੇਣੇ, ਇਹਦਾ ਟਾਈਮ ਪਾਸ ਜਿਹੀ ਆ, ਪਹਿਲੇ ਸੀਗੇ ਪੁਰਾਣੇ ਤੇ ਇੱਦਾਂ ਹੀ ਲਾਤੇ ਸੀ ਇਹ ਖੁੱਡੇ ਜਦੋਂ ਬਣਾਏ ਤੇ ਪਏ ਸੀ, ਇਹ ਲਾਤੇ ਫਿਰ ਆਪਾਂ ਪਹਿਲੇ ਖੁੱਡਿਆਂ ਦੇ ਸੀ। ਹੁਣ ਇਹ ਲਾ ਦੇਣੇ ਆਪਾਂ, ਲਾ ਕੇ ਅਗਲੇ ਸਾਲ ਐਂਗਲਾਂ ਦੇ ਖੁੱਡੇ ਵਧੀਆ ਦੂਜੇ ਆਹ ਦਰਵਾਜ਼ੇ ਬਣਾਵਾਂਗੇ ਬਣਾਵਾਂਗੇ ਵੀ ਘੈਂਟ। ਤੇ ਅੰਦਰ ਖੁੱਡਿਆਂ 'ਚ ਵੀ ਸੀਲਿੰਗ ਕਰ ਦੇਣੀ। ਖੁੱਡਿਆਂ 'ਚ ਤਾਂ ਘੱਟੋ ਘੱਟ ਇੰਨਾ ਇੰਨਾ ਥੱਲੇ ਲਿਆਉਣਾ ਆਪਾਂ, ਤਿੰਨ ਤਿੰਨ ਚਾਰ ਚਾਰ ਇੰਚੀ ਥੱਲੇ ਲਿਆਉਣਾ ਵੀ ਸੇਕ ਮਾਸਾ ਨਾ ਪਵੇ, ਹਨਾ। ਦਾਣੇ ਦੂਣੇ ਪਾ ਤੇ ਇਹਨਾਂ ਨੂੰ ਕਣਕ ਵੀ, ਹੁਣ ਕਣਕ ਕੁਣਕ ਨਾਲ ਰੱਜ ਲੈਣਗੇ ਤੇ ਬਾਕੀਆਂ ਨੂੰ ਵੀ ਦਾਣਾ ਦੂਣਾ ਪਾਈਏ, ਹਨਾ। ਕੱਲੀ ਕਣਕ ਤੇ ਕੀਤੇ Kabootar ਇਦਾਂ ਨੂੰ, ਇੱਦਾਂ ਹੁਣ ਕੱਲੀ ਕਣਕ ਸਾਰਾ ਕੁਝ ਬੰਦ ਕੀਤਾ ਸੀ, ਜਾਂ ਛੋਲਿਆਂ ਦੀ ਦਾਲ ਪਾਈ ਦੀ ਸੀ ਹਲਕੀ ਫੁਲਕੀ ਜਾਂ ਮੂੰਗੀ, ਉਹ ਵੀ ਨਾ ਦੀ ਹੋਈ, ਤੇ ਕਣਕ ਤੇ ਸੀ Kabootar ਵੇਟ ਬੂਟ ਬਣਾਉਣ, ਹਨਾ। ਕਣਕ ਨਾਲ ਹੀ Kabootar ਵੇਟ ਬਣਾਉਂਦਾ ਸਹੀ ਮਾਇਨੇ ਦੇ ਵਿੱਚ। ਜਦੋਂ ਆਪਾਂ ਹੋਰ ਚੀਜ਼ਾਂ ਪਾਉਣ ਲੱਗ ਪੈਂਦੇ, Kabootar ਕਣਕ ਨਹੀਂ ਖਾਂਦੇ ਸਾਲੇ, ਉਹ ਬਾਕੀ ਚੀਜ਼ਾਂ ਖਾ ਲੈਂਦੇ ਆ ਵਿੱਚੋਂ ਤੇ ਵੇਟ ਛਿੱਕੂ ਬਣਾਉਣਾ ਇਹਨਾਂ ਨੇ। ਇਸ ਕਰਕੇ ਕਣਕ ਤੇ Kabootar ਜਿੰਨਾ Kabootar ਕਣਕ ਤੇ ਵੇਟ ਬਣਾਊਗਾ, ਉਹਨਾਂ ਕਿਸੇ ਚੀਜ਼ ਨਾਲ ਵੇਟ ਨਹੀਂ ਬਣਾਉਂਦਾ। ਤੇ ਇਹਨਾਂ ਨੂੰ ਪਾਤੀ ਆ ਤੇ ਬਾਕੀ Kabootar ਉੱਪਰ ਵਾਲੀਆਂ ਰਹਿ ਗਈਆਂ, ਆਪਣੇ ਦੋ ਬੱਚੇ ਆ ਉੱਪਰ ਤੇ ਜਿਹੜੇ Kabootar, ਉਹਨਾਂ ਨੂੰ ਪਾਈਏ। ਓਏ ਅੱਜ ਕਟਰ ਵੀ ਲਿਆਉਂਦੇ ਆ ਇੱਕ ਬਾਬੇ, ਆ ਬਾਹਲਾ ਬੁਰਾ ਹਾਲ ਆ ਦੇਖੋ। ਕਰਦ ਦੇ ਨਾਲ ਨਾ ਕਰਦ ਨਾਲ ਕੱਟਿਆ ਜਾਂਦਾ ਕੰਮ ਆਹ ਵਾਲਾ। ਕੱਟ ਉਹ ਲਿਆਉਂਦੇ ਆ, ਆਪਣੇ ਕੋਲ ਸੀਗਾ ਪਿਛਲੀ ਵਾਰੀ ਗ੍ਰਾਈਂਡਰ ਜਿਹਾ, ਉਹ ਨਾ ਰੱਸੀ ਜਿਹੀ ਵਾਲਾ ਜਿਹੜਾ ਹੁੰਦਾ, ਤੇ ਉਹ ਖਰਾਬ ਹੋ ਗਿਆ ਕੁੜੀ ਜਾਵੇ ਦਾ, ਤੇ ਉਹ ਮੈਂ ਸਿੱਟ ਦਿੱਤਾ, ਡੱਬਾ ਜਿਹਾ ਤੇ ਆਹ ਪਿਆ ਟੁੱਟਾ। ਤੇ ਹੁਣ ਕੋਈ ਨਹੀਂ ਕਰਦੇ ਆ ਅੱਜ ਲਿਆਉ, ਕੱਲ੍ਹ ਨੂੰ ਦੇਖਦੇ ਆ ਜਾਂ ਅੱਜ ਦੇਖਦੇ ਆ, ਇੱਕ ਉਹ ਗ੍ਰਾਈਂਡਰ ਜਿਹਾ ਲਿਆਉਂਦੇ ਆ, ਕਿਉਂਕਿ ਗਿਰੀ ਘੱਟੋ ਘੱਟ ਨਹੀਂ ਚਾਰ ਸੌ ਤਿੰਨ ਸੌ ਚਾਰ ਸੌ ਪੰਜ ਸੌ ਗਿਰੀ ਕੱਟਣੀ ਹੁੰਦੀ ਰੋਜ਼ ਦੀ, ਤੇ ਉਹ ਹੱਥ ਨਾਲ ਨਹੀਂ ਕੱਟ ਹੁੰਦੀ, ਹਨਾ। ਤੇ ਕਿਉਂਕਿ ਇਹਨਾਂ ਨੂੰ ਵੀ ਚਾਲੂ ਕਰਨਾ ਸਾਰਿਆਂ ਨੂੰ ਗਿਰੀ ਤੇ ਇੰਨਿਆਂ ਨੂੰ, ਫਿਰ ਉਧਰ ਮਾਦੀਆਂ ਵੀ ਆ ਉਹ ਪਰਲੀਆਂ ਜਿਹੜੀਆਂ ਆਪਣੀਆਂ, ਆਹ ਵਾਲੇ ਤਾਂ ਚਲੋ ਆਪਣੇ ਹੈਗੇ ਹੀ ਹੈਗੇ ਨਾ ਜਿਹੜੇ ਸੱਤ Kabootar ਆ, ਤੇ ਪਹਿਲੇ ਕੱਢੇ ਸੀ ਸਿਆਲਾਂ ਵਾ ਗਰਮੀ ਵਾਲੀ, ਆਹ ਵੀ ਕਬੂਤਰੀਆਂ ਜਿਹੜੀਆਂ ਆਹ ਆ, ਤੇ ਇਹਨਾਂ ਨੂੰ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ ਤੇ ਪੰਜ ਤੇ ਪੰਜ ਦਸ ਤੇ ਤਿੰਨ ਤੇਰਾਂ, ਹਨਾ। ਆਹ ਕਬੂਤਰੀ ਤੇ ਚੱਲ ਆਪਣੀ ਢਾਂਗੀ ਵਾਲੀ ਆ, ਨਜ਼ਾਰੇ ਲੈਣ ਡਈ, ਹਨਾ। ਇਹਨਾਂ ਚੋਂ ਵੀ ਚਲੋ ਕਬੂਤਰੀਆਂ ਸਿੱਧੀਆਂ ਹੋ ਜਾਣਗੀਆਂ, ਦੋ ਕਬੂਤਰੀਆਂ ਤਿੰਨ ਨਹੀਂ ਆਉਂਦੀਆਂ ਘਰੇ, ਦੋ, ਇੱਕ ਡੰਡੇ ਵਾਲੀ ਤੇ ਇੱਕ ਉਹ ਲਾਲ ਚੀਨੀ ਕਬੂਤਰੀ, ਇਹ ਆਹ ਵਾਲੀ, ਇਹ ਨਹੀਂ ਆਉਂਦੀਆਂ। ਇਹਨਾਂ ਨੂੰ ਵੀ ਕੋਈ ਨਹੀਂ ਕਰਦੇ ਸਿੱਧੇ। ਇਹ ਸਪੇਦੇ ਤੇ ਬਹਿਣ ਲੱਗ ਪਈਆਂ ਕੁੜੀਆਂ ਵੀ ਆ, ਘਰ ਦੇ ਨਾਲ ਹੀ ਸਪੇਦਾ ਆ, ਤੇ ਉੱਡਦਿਆਂ ਸਾਰ ਹੀ ਜਾ ਕੇ ਪਹਿਲਾਂ ਉੱਥੇ ਬਹਿ ਜਾਂਦੀਆਂ ਉਹ ਸਪੇਦੇ ਤੇ, ਉਸ ਤੋਂ ਬਾਅਦ ਘਰ ਨੂੰ ਆਉਂਦੀਆਂ ਇਹ ਦੋਨੇ ਹੀ। ਕੋਈ ਨਹੀਂ ਇਹਨਾਂ ਨੂੰ ਵੀ ਲਾਉਂਦੇ ਆ, ਤੇ ਆਹ ਕਬੂਤਰੀ ਵੀ ਕੱਲ੍ਹ ਨੂੰ ਕੱਢਾਂਗੇ ਆਪਾਂ, ਇਹਨਾਂ ਨੂੰ ਵੀ ਸਿੱਧੇ ਪੱਧਰੇ ਜਿਹੇ ਕਰਦੇ ਆ, ਹਨਾ। ਲਿਆਓ ਫਿਰ ਦਾਣੇ ਦੂਣੇ ਪਾ ਕੇ ਤੇ ਫਿਰ ਬਾਬੇ ਬਾਕੀ ਦੀ ਗੱਲਬਾਤ ਕਰਦੇ ਆ। ਫਿਰ ਦੇਖਦੇ ਆ, ਅੱਜ ਤੁਹਾਨੂੰ ਪਾਣੀ ਦੱਸ ਦਿੰਦੇ ਆ ਵਲੌਗ ਦੇ ਵਿੱਚ, ਉਡਾਉਣ ਵਾਲਾ ਠੰਡਾ ਪਾਣੀ ਆ ਨਾ, ਉਹ ਦੱਸਦੇ ਆ। ਆਹ ਕਬੂਤਰੀਆਂ ਉੱਪਰ ਵਾਲੀਆਂ ਆਪਣੀਆਂ, ਇਹ ਵੀ ਕੱਢਣੀਆਂ ਹੀ ਆ, ਉਡਾਉਣ ਵਾਲੀਆਂ ਹੀ ਆ, ਤੇ ਹਜੇ ਇਹਨਾਂ ਦਾ ਵਾਰੀ ਆਈ ਨਹੀਂ, ਇਹ ਕੱਢਾਂਗੇ ਅੱਗੇ ਜੂਨ ਜੁਲਾਈ ਜੁਲੂਈ ਚ ਛੱਡ ਛੁੱਟ ਲਵਾਂਗੇ, ਹਨਾ। ਤੇ ਇਹਨਾਂ ਨੂੰ ਦਾਣਾ ਦੂਣਾ ਪਾਤਾ, ਤੇ ਆਹ ਕਣਕ ਵਾਲੀ ਬੱਚਿਆਂ ਨੂੰ ਵੀ ਪਾ ਦਿੰਦੇ ਆ। ਬੱਚੇ ਤੇ ਕੁੜੀ ਆਵੇ ਇਦਾਂ ਬੈਠੇ ਉੱਪਰ ਆ ਕੇ। ਆਹ ਡੰਡੇ ਲਾ ਕੇ ਨਾ ਥੋੜੇ ਜਿਹੇ ਥੱਲੇ ਕਰਨੇ ਆ, ਇੱਥੋਂ ਸੇਕ ਪੈਂਦਾ ਉੱਤੋਂ, ਡੰਡੇ ਲਾਵਾਂਗੇ ਇੱਥੇ ਇੰਨੀ ਥੱਲੇ, ਇੱਥੋਂ ਥੱਲੇ ਲਿਆਉਣੇ ਆ। ਤੇ ਦਾਣਾ ਇਹਨਾਂ ਨੂੰ ਵੀ ਰੱਖ ਦਈਏ। ਆ ਜਾਓ ਆ ਜਾਓ, ਆਓ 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 ਆਓ, ਚਲੋ ਥੱਲੇ ਥੱਲੇ ਥੱਲੇ, ਖਾ ਲਓ ਖਾ ਲਓ ਦਾਣੇ, ਕਿਉਂਕਿ ਸੇਕ ਪੈਂਦਾ ਉੱਪਰ ਲੱਗੇ ਜ਼ਿਆਦਾ, ਉਧਰਲੇ ਸਹੀ ਆ, ਇੱਧਰਲੇ ਥੋੜੇ ਤਾਂ ਲੱਗੇ, ਇਹ ਵੀ ਲਾ ਦਿਆਂਗੇ, ਥੱਲੇ ਕਰ ਦਾਂਗੇ ਚੱਕ ਕੇ। ਲੋ ਵੀ ਬਾਬਿਓ, ਆਹ ਸ਼ੇਰੂ ਆਪਣੇ ਲੱਗ ਗਿਆ ਮੋਢੇ ਤੇ, ਇਹ ਆਪਣੇ ਕੋਲ ਹੀ ਰਹਿੰਦਾ ਇਹ, ਤੇ ਇਹਨੂੰ ਕਰਦੇ ਆ ਪੱਕਾ ਹੁਣ ਹੈ ਹੀਲੇ, ਇਹ ਨਾਲ ਹੀ ਰਹਿੰਦਾ ਹੁਣ ਆਪਣੇ ਇੱਥੇ, ਇਹਨੂੰ ਰੱਖਣਾ ਵੀ ਇਦਾਂ ਹੀ ਆ, ਇਹਨੂੰ ਹੱਥ ਤੇ ਲਾਵਾਂਗੇ, ਡਾਣਾ ਡੂਣਾ ਨਹੀਂ ਹੈਗਾ। ਓਏ ਕਰਦਾ ਮੰਨਦਾ ਵੇਟ ਨਾ ਕਰਦੀ।
ਇਹਦੀ ਭੈਣ ਛੱਡੀ ਸੀ ਨਾਨੋ ਮਜਾਰੇ, ਨਾਨੋ ਮਜਾਰੇ ਛੱਡੀ ਟਾਈਮ 'ਚ ਲੋਕ ਐਵੇਂ ਹੀ ਕੱਢਤੀ, ਨਜਾਇਜ਼ ਕੱਢਤੀ ਆ।
ਹਾਂ
ਤੇ ਬਾਜੀ ਨਿਬੜ ਗਈ ਤੇ ਬਾਅਦ ਚ ਦੀ ਬੈਠੀ ਆ ਉਹ ਢਾਂਗੀ ਤੇ।
ਹਾਂ, ਉਹ ਗਲਤੀ ਨਾਲ ਕੱਟੀ ਗਈ ਕਬੂਤਰੀ ਉੱਥੇ।
ਹਾਂ, ਗਲਤੀ ਨਾਲ ਕੱਟੀ ਕੱਟਤੀ ਬੰਦਿਆਂ ਨਾਲ।
ਚਲੋ ਕੋਈ ਗੱਲ ਨਹੀਂ, ਬਾਕੀ ਯਾਰ ਕਾਪੀ ਵਾਲਾ ਕੱਟੇ ਆਪ, ਕਿਸੇ ਦੇ ਐਂ ਕਹਿਣ ਤੇ ਕਬੂਤਰ ਨਹੀਂ ਕੱਟਣਾ ਚਾਹੀਦਾ ਕਦੀ ਵੀ, ਕੋਈ ਬੰਦਾ ਜੋ ਮਰਜ਼ੀ ਕਹੀ ਜਾਵੇ। ਜਾ ਜਾ, ਆਹ ਅੰਦਰ ਵੀ ਨਹੀਂ ਜਾਂਦਾ, ਚੱਲ ਚੱਲ।
ਸਹੀ ਗੱਲ ਆ ਨਾ।
ਮੈਂ ਕਿਹਾ ਯਾਰ ਹਮੇਸ਼ਾ ਜਦੋਂ ਸ਼ਕਲਾਂ ਬਾਬੇ ਉਹ ਵਿਗੜ ਗਈਆਂ ਹੈ ਧੁੱਪੇ ਰਹਿ ਰਹਿ ਕੇ, ਕੋਈ ਚੱਕਰ ਨਹੀਂ, ਫੇਰ ਕਰ ਲਾਂਗੇ ਰੰਗ ਓਏ, ਫੇਰ ਕਰ ਲਾਂਗੇ ਸਾਫ ਸੂਫ ਰੰਗ, ਅਜੇ ਚੱਕੀ ਜਾਣ ਦਿਓ ਫੱਟੇ ਇਦਾਂ ਹੀ, ਨਾਲੇ ਰੜੇ ਹੀ ਸੋਹਣੇ ਲੱਗਦੇ ਆ, ਕੱਚੇ ਪੁੱਤ ਲਾਲਿਆਂ ਦੇ ਹੁੰਦੇ ਆ ਕਿ ਨਹੀਂ। ਲੋ ਬਾਬੇ, ਜਿਹੜੀਆਂ ਕਬੂਤਰੀਆਂ ਆਪਣੀਆਂ ਚਾਰ ਖਰਾਬ ਆ, ਚਾਰ ਹੀ ਬਾਹਰ ਛੱਡਤੀਆਂ ਹੁਣ ਦਾਣਾ ਦੂਣਾ ਪਾ ਕੇ ਇਹਨਾਂ ਨੂੰ। ਛਾਂ ਹੋ ਗਈ, ਉੱਦਾਂ ਧੁੱਪ ਨਹੀਂ ਹੈਗੀ ਹੁਣ। ਆਹ ਖੁੱਡੇ ਦੀ ਨਾ, ਖੁੱਡੇ ਦੀ ਛਾਂ ਆ ਗਈ, ਇੱਧਰ ਧੁੱਪ ਆ ਤੇ ਉਹ ਛਤਰੀ ਦੀ ਛਾਂ ਆ ਗਈ ਆ। ਆ ਚਾਰੇ ਕਬੂਤਰੀਆਂ ਆਪਣੀਆਂ ਲੱਗਦੀਆਂ ਨਹੀਂ ਛਤਰੀ ਤੇ।
ਇੱਕ ਹੋਰ ਲਿਆਉਣਾ, ਇੱਕ ਹੋਰ ਆ।
ਇੱਕ ਹੋਰ ਆ, ਹੋਰ ਕਿਹੜੀ ਆ? ਮੈਂ ਚਾਰੇ ਹੀ ਆ ਬਸ। ਉਹ ਤਾਂ ਉੱਦਾਂ ਪੋਟੇ ਵਾਲੀ ਆਉਂਦੀ ਆ ਮਾੜੀ ਮੋਟੀ, ਤੇ ਆਹ ਰੱਤੀ ਵੀ ਮੋਹਰਲੀ ਆਉਂਦੀ ਆ ਇਹ, ਪਰ ਆਉਂਦੀ ਸਾਲੀ ਸਫੇਦੇ ਤੇ ਬਹਿ ਕੇ ਆ। ਕਬੂਤਰੀਆਂ ਚੰਗੀਆਂ ਐ, ਸਿੱਧੀਆਂ ਕਰਨੀਆਂ ਆਪਾਂ। ਇਹ ਕਿਹੜੀ ਆ?
ਕਰਦੇ ਹੋਈ ਆ।
ਉਹ ਕਰਦੇ ਉੱਦਾਂ ਇਹ ਤਾਂ ਆਉਂਦੀ ਆ।
ਨਹੀਂ ਨਹੀਂ, ਆਉਂਦੀ ਆਉਂਦੀ ਨਹੀਂ ਹੈਗੀ।
ਕਿਉਂ ਨਹੀਂ ਮਾਮਾ, ਉਦੋਂ ਸਾਰੀ ਵਾਰੀ ਉੱਡ ਕੇ ਬੈਠੀ ਇਹ। ਲਓ ਬਾਬੇ, ਚਿੜੀ ਨਿਕਲ ਆਈ ਇੱਕ ਤੋਂ, ਪਤਾ ਨਹੀਂ ਹੁਣ ਆਪਣੀ ਆ ਕਿ ਕਿਸੇ ਦੀ ਆ, ਉਹਨੂੰ ਫੜ ਕੇ ਦੇਖਦੇ ਆ ਇਹਨੂੰ। ਆਹ ਚੱਕੋ, ਆਹ ਬੈਠੀ ਆਪਣੀ ਓ ਲੱਗਦੀ ਸੀ ਉਹ ਜਿਹਨੇ ਬੱਚੇ ਕੱਢੇ ਆਂਡੇ ਦਿੱਤੇ ਆ।
ਹਾਂ ਹਾਂ, ਕਿੱਦਾਂ ਫੜ ਹੋਊਗੀ?
ਆਹ ਬੈਠੀ ਆ ਕੇ, ਫੜੀਏ ਇਹਨੂੰ, ਕੱਪੜਾ ਸਿੱਟ ਕੇ ਫੜਨਾ ਪੈਣਾ।
ਫੜ ਜੂਗੀ।
ਇਹ ਬਲਾ ਜਦੋਂ ਤੂੰ ਸਫਾਈ ਕਰਦਾ ਸੀ ਨਾ। ਲਓ ਬਾਬੇ, ਚਿੜੀ ਤਾਂ ਫੜੀ ਨਹੀਂ ਗਈ, ਚਿੜੀ ਗਈ ਉੱਡ। ਤੇ ਇੱਧਰ ਸ਼ੀਲੇ ਕੋ ਆਏ ਆ,
ਚਾਹ ਪੀ ਲਓ ਮਿੱਤਰੋ।
ਘਰ ਦੇ ਘਰੇ ਨਹੀਂ, ਮੈਂ ਚੱਲ ਚਾਹ ਚੂ ਪੀਂਦੇ ਆ ਇੱਥੇ ਬਹਿ ਕੇ ਤੇ ਘੜੀ ਗੱਲਾਂ ਬਾਤਾਂ, ਤੇ ਹੁਣ ਜਾਂਦੇ ਆ ਘਰ ਨੂੰ, ਤੇ ਵੀਡੀਓ ਫਿਰ ਕਰਦੇ ਆ ਜਾ ਕੇ ਐਡਿਟ, ਤੇ ਐਡਿਟ ਕਰਕੇ ਵੀਡੀਓ ਬਣਾਉਂਦੇ ਆ, ਪਾਉਂਦੇ ਆ। ਆਹ ਚੂਚੇ ਆ, ਇਹਨੇ ਵੀ ਸਵੇਰ ਦੇ ਛੱਡੇ ਹੀ ਨਹੀਂ ਸੀ ਅੱਜ ਹਨਾ।
ਹੂੰ, ਛੱਡੇ ਨਹੀਂ ਸੀਗੇ।
ਅੱਜ ਸਵੇਰ ਦਾ ਹੀ ਮੈਂ ਤੇ ਸਵੇਰੇ ਪਾ ਗਿਆ ਸੀ ਕਿ ਨਹੀਂ ਦਾਣਾ ਪਾਣੀ?
ਨਹੀਂ, ਸਵੇਰੇ ਦਾ ਐਨ ਪਾਣੀ ਦਾਣੇ ਦਾ ਪਾਣੀ ਪਾ ਕੇ ਜਾਂਦਾ ਆ।
ਅੱਛਾ, ਮਤਲਬ ਹੁਣ ਛੱਡਣੇ ਸੀ ਹਨਾ ਆ ਕੇ।
ਹਾਂ, ਦਾਣਾ ਪਾਣੀ ਪਾ ਕੇ ਜਾਈਦਾ। ਹਾਂ, ਛੱਡ।
ਅੱਜ ਲੇਟ ਹੋ ਗਏ ਯਾਰ, ਅੱਜ ਬਾਜੀ ਕਰਾਉਣੀ ਪਿੰਡ, ਉਹਦੇ ਕਰਕੇ ਗੱਲਾਂ ਬਾਤਾਂ ਕਰੀਆਂ, ਨਾਮ ਨੂਮ ਜੇ ਡਿਸਾਈਡ ਕਰਦੇ ਸੀ। ਤੇ ਪਹਿਲਾ ਨਾਮ ਮੋਟਰਸਾਈਕਲ ਦੇਣਾ ਆਪਾਂ, ਦੂਜਾ ਕੂਲਰ ਤੇ ਤੀਜਾ ਪੱਖਾ। ਤਿੰਨ ਨਾਮ ਕਰ ਦਿਆਂਗੇ। ਚਾਰ ਹਜ਼ਾਰ ਐਂਟਰੀ ਆ ਪਿੰਡ ਮਲਕਪੁਰ। ਛੱਬੀ ਤਰੀਕ ਨੂੰ ਐਂਟਰੀਆਂ ਫੜਨੀਆਂ ਤੇ ਛੱਬੀ ਅਪ੍ਰੈਲ ਨੂੰ, ਫੇਰ ਨਾ ਗਲਤ ਬੋਲੋ ਮੰਗਦੇ, ਛੱਬੀ ਅਪ੍ਰੈਲ ਨੂੰ ਫੜਨੀਆਂ ਤੇ ਚਾਰ ਮਈ ਨੂੰ ਬਾਜੀ ਛੱਡਣੀ ਆ। ਚਾਰ ਮਈ ਨੂੰ ਬਾਜੀ ਕਰਾਣੀ ਆ ਆਪਾਂ ਪਿੰਡ ਆਪਣੇ। ਆਹ ਦੱਸਿਓ ਵੀ ਮੁਰਗਾ ਕਿ ਮੁਰਗੀ, ਜਿਹਨੂੰ ਨੌਲੇਜ ਹੈਗੀ ਆ। ਬੋਲ ਓਏ। ਹਾਂ, ਅਗਲੀ ਫੜ ਹੁਣ।
ਹਾਂਜੀ,
ਆਹ ਤਾਂ ਮੁਰਗੀ ਲੱਗਦੀ।
ਬਾਜ ਤੋਂ ਬਸਣਾ ਪਤਾ ਲੱਗਣਾ, ਆਪਾਂ ਪਛਾਣਨੀ ਬਾਜ।
ਚੱਲ ਪਛਾਨਾਂਗੇ, ਚੱਲ ਹੋਰ ਕੱਢ।
ਚੱਲ ਹੁਣ ਅਗਲੇ ਦੀ ਕਰ। ਇਹ ਗੂੰਗਾ ਸਾਲਾ ਬੋਲਦਾ ਬੋਲਦਾ।
ਇਹ ਮੈਨੂੰ ਮੁਰਗਾ ਲੱਗਦਾ, ਦੇਖ ਬਾਜ ਹੁਣ ਧਿਆਨ ਮੁਰਗੇ ਦੀ।
ਇਹ ਲੱਗਦਾ ਮੁਰਗਾ ਹੱਡਾ ਪੈਰਾਂ ਤੋਂ।
ਹੂੰ ਹੂੰ ਅੱਬਾ ਨੀ ਗਾ, ਪੱਲਾ ਟੁੱਟਾ ਇਹਦਾ।
ਇਹ ਹੱਬਾ ਹੈ ਕੁੱਕੜ। ਚੱਲ ਸ਼ੀਲੇ, ਅੱਜ ਦੀ ਅੱਜ ਵਲੌਗ the and ਕਰ ਅੱਜ। ਕਿੱਦਾਂ ਕਹਿੰਦਾ ਹੁੰਦਾ ਮੈਂ?
ਕਿੱਦਾਂ?
ਅੱਜ ਐਂਡ ਕਰ ਵਲੌਗ ਦਾ।
ਹਾਂ ਕਰੋ ਆਪਣੀ।
ਕਿਆ ਸਕਦਾ ਕਾ ਕਰ।
ਨਾ ਨਾ।
ਨਹੀਂ ਨਹੀਂ, ਖਤਮ ਕਰ ਅੱਜ, ਜਿੱਦਾਂ ਮੈਂ ਕਹਿੰਦਾ ਕਰ।
ਹਾਂ। ਨਹੀਂ ਨਹੀਂ, ਤੈਂ ਹੀ ਕਰਨਾ, ਤੇਰਾ ਕੰਮ ਆ।
ਲੈ ਨਹੀਂ ਨਹੀਂ, ਫਿਰ ਕਿਆ ਕਹਿ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ।
ਚੱਲ ਠੀਕ ਆ ਬਾਬੇ, ਚੰਗਾ ਵੀ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਹਿ ਉਹ ਇੰਨਾ ਕੁ ਤਾਂ ਕੰਮ ਆ, ਕਰ ਲੈ ਦੱਸ।
ਤੇਰਾ ਕੰਮ ਆ ਇਹ।
ਲੈ ਤੇਰਾ ਕਿਉਂ ਨਹੀਂ ਕਰ?
ਨਹੀਂ ਨਹੀਂ,
ਉਦਾਂ ਹੀ ਤਾਂ ਫੋਨ ਦੇ ਪਿੱਛੇ ਬੋਲਦਾ ਉਹਨਾਂ ਕਈ ਵਾਰੀ ਹੈ।
ਉਦੋਂ ਕਿਤੇ ਕਿਤੇ ਮਾੜਾ ਮੋਟਾ ਕਰ ਲਈ ਦੀ ਆ ਨਾ।
ਉਦੋਂ ਖਿੜਿਆ ਹੁੰਦਾ। ਅਰੇ ਇੱਕ ਵਾਰੀ ਐਂਡ ਤੇ ਕਰ ਹੈ।
ਨਹੀਂ ਨਹੀਂ,
ਚੱਲ ਉਦਾਂ ਕਰ ਦੇ, ਚੱਲ ਉਦਾਂ ਆਪਣੇ ਵੱਲੋਂ ਕਹਿ ਰਹੇ ਜਿੱਦਾਂ ਵੀ ਕਹਿਣਾ।
ਮੈਂ ਕਹਿਣਾ ਕੁਛ ਨਹੀਂ ਕਹਿਣਾ।
ਨਹੀਂ, ਸਮਾਪਤੀ ਕਰਨੀ ਆ ਵਲੌਗ ਦੀ।
ਆਪਾਂ ਤਾਂ ਇਹ ਕਹਿੰਦਾ ਚਾਰ ਮਹੀਨੇ ਸਾਰੇ ਪਿੰਡ ਸਾਡੇ ਪਹੁੰਚ ਕੇ ਤਾਂ ਹੈ।
ਗਾਹ ਪਾ ਦਿਓ ਹੈ, ਗਾਹ ਪਾ ਦਿਓ, ਸਾਂਭੇ ਨਹੀਂ ਜਾਣੇ ਇੰਨੇ ਬੰਦੇ ਹੈ।
ਨਹੀਂ ਨਹੀਂ ਨਹੀਂ, ਗਾਹ ਤਾਂ ਨਹੀਂ ਹੈਗਾ।
ਨਹੀਂ, ਗਾਹ ਹੀ ਪੈਣਾ ਜਿਆਦੇ ਬੰਦੇ ਹੋ ਗਏ ਤਾਂ।
ਆਉਣ ਦੇ ਜਿੰਨੇ ਆਉਂਦੇ ਆ, ਆਉਣ ਦੀ ਆਉਣ ਦੇ।
ਆਉਣ ਦੀਏ, ਲੈ ਚੱਕ ਦਿਓ ਫੱਟੇ ਫੇ ਬਾਬੇ, ਸ਼ੀਲੇ ਨੇ ਕਹਿ ਤਾ ਹੁਣ। ਚਲੋ ਠੀਕ ਆ ਬਾਬਿਓ, ਫਿਰ ਸ਼ੀਲਾ ਦਾ ਸੰਗੀ ਜਾਂਦਾ ਤੇ ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣਾ ਆਪਣਾ ਖਿਆਲ ਰੱਖਿਓ। ਮਿਲਦੇ ਆ ਬਾਬਿਓ ਅਗਲੀ ਵੀਡੀਓ ਦੇ ਵਿੱਚ। ਚੱਲ ਹੁਣ ਬਾਏ ਤਾਂ ਕਰਦੇ।